ਉਧਰ ਸਵਰਗੀ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਉੱਤੇ ਕਪੂਰਥਲਾ ਦੀ ਰਹਿਣ ਵਾਲੀ ਉਹਨਾਂ ਦੀ ਭੈਣ ਅਮਰਜੀਤ ਕੌਰ ਇਸ ਦੁੱਖ ਦੀ ਘੜੀ ਦੇ ਵਿੱਚ ਬੇਹੱਦ ਭਾਵੁਕ ਹੈ ਤੇ ਪਰਿਵਾਰ ਦੇ ਵੱਲੋਂ ਮਨਮੋਹਨ ਜੀ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਅਤੇ ਉਹਨਾਂ ਦੇ ਸੁਭਾਅ ਨੂੰ ਯਾਦ ਕਰਦੇ ਹੋਏ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਆਪਣੇ ਸਾਦੇ ਸੁਭਾਅ ਦੇ ਲਈ ਜਾਣੇ ਜਾਂਦੇ ਤੇ ਆਪਣੇ ਲੋਕ ਭਲਾਈ ਕੰਮਾਂ ਦੇ ਲਈ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ।
ਡੂੰਘੇ ਦੁੱਖ ਚੋਂ ਦੁਨੀਆ ਦਾ ਹਰ ਉਹ ਇਨਸਾਨ ਦੁਖੀ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਯਾਦ ਨੇ, ਜਿਨ੍ਹਾਂ ਕਰਕੇ ਅੱਜ ਦੇਸ਼ ਇੱਕ ਡੂੰਘੀ ਅਰਥ ਵਿਵਸਥਾ 'ਚ ਘਾਟੇ ਚਲਾ ਗਿਆ ਸੀ।
ਬਿਲਕੁਲ
ਤਾਂ ਜੇਕਰ ਮੈਂ ਗੱਲ ਕਰਾਂ ਪਰਿਵਾਰ ਦੇ ਵਿੱਚ ਕੌਣ ਕੌਣ ਸ਼ਾਮਲ ਹੈ ਔਰ ਕਿਸ ਤਰ੍ਹਾਂ ਰਿਹਾ ਜ਼ਿੰਦਗੀ ਦਾ ਇਹ ਸਫ਼ਰ ਭੈਣਾਂ ਭਰਾਵਾਂ ਨਾਲ?
ਜੀ। ਬਹੁਤ ਵਧੀਆ ਜ਼ਿੰਦਗੀ ਕੱਢੀ, ਬਹੁਤ ਵਧੀਆ ਲਾਈਫ ਸੀ ਸਾਡੀ, ਬਹੁਤ ਵਧੀਆ ਕੱਢੀ ਸੀ ਅਸੀਂ।
ਹੂੰ। ਕਿੰਨੇ ਭੈਣ ਭਰਾ ਸਨ?
ਅਸੀਂ
ਹੂੰ। ਦਸ।
ਛੇ ਭੈਣਾਂ ਸੀ ਅਤੇ ਚਾਰ ਭਰਾ ਸਨ।
ਹੂੰ। ਹੂੰ। ਮਨਮੋਹਨ ਸਿੰਘ ਜੀ ਕਿੰਨੇ ਨੰਬਰ ਤੇ ਸਨ?
ਮਨਮੋਹਨ ਸਿੰਘ ਫਸਟ ਨੰਬਰ 'ਤੇ ਸੀ।
ਫਸਟ ਨੰਬਰ ਤੇ ਸਨ।
ਹਾਂਜੀ।
ਤੇ ਤੁਹਾਡਾ ਕਿਹੜਾ ਨੰਬਰ ਸੀ?
ਸਾਡਾ ਬੱਚਾ ਮੇਰਾ ਹਾਂਜੀ।
ਪੰਜਵਾਂ ਨੰਬਰ। ਤੇ ਤੁਸੀਂ ਕਦੀ ਬਚਪਨ 'ਚ ਤੇ ਇੱਦਾਂ ਮਹਿਸੂਸ ਕੀਤਾ ਕਿ ਇਹ ਬ- ਏਡੀ ਵੱਡੀ ਉਪਲਬਧੀ ਤੇ ਚਲੇ ਜਾਣਗੇ?
ਹਾਂਜੀ, ਨਹੀਂ ਜਾਈਦਾ ਸੀ। ਅਸੀਂ ਦੋ ਵਾਰੀ ਉਹਨਾਂ ਨੂੰ ਸਹੁੰ ਚੁੱਕੀ, ਅਸੀਂ ਦੋਨੇ ਵਾਰੀ ਗਏ ਹਾਂ।
ਹੂੰ।
ਉੱਦਾਂ ਵੀ ਜਾਂਦੇ ਰਹੀਦਾ ਸੀ। ਹੁਣ ਸਿਹਤ ਨਹੀਂ ਅਲਾਉਡ ਕਰ ਰਹੀ ਕੁਛ ਐਸੀ ਦੀ ਕੋਈ, ਬਸ ਬਾਕੀ ਠੀਕ ਠਾਕ, ਬਹੁਤ ਲਾਈਫ ਕੱਢੀ ਉਹਨਾਂ ਨੇ।
ਹੂੰ। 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 ਤੇ ਹੂੰ।
ਪਰਮਾਤਮਾ ਕਹਿੰਦੇ ਹਾਂ ਕਿ ਠੀਕ ਠਾਕ ਸਾਰਾ ਫੈਮਿਲੀ ਠੀਕ ਠਾਕ ਰਹੇ ਸਭ।
ਹੂੰ। ਇਹ ਮੁਲਾ ਮੁਲਾਕਾਤ ਆਖਰੀ ਮੁਲਾਕਾਤ ਕਦ ਹੋਈ ਸੀ ਉਹਨਾਂ ਨਾਲ?
ਹੋ ਗਏ ਦਸ ਸਾਲ, ਬਾਰਾਂ ਸਾਲ ਹੋ ਹੀ ਗਏ ਨਾ ਜਦੋਂ ਹੋਈ ਸੀ।
ਹੂੰ। ਕੋਈ ਆਖਰੀ ਮੁਲਾਕਾਤ ਅੰਮ੍ਰਿਤਸਰ ਹੋਈ ਹੋਵੇ ਪਿਛਲੇ ਸਮੇਂ 'ਚ?
ਨਹੀਂ, ਪਿੱਛੇ ਕਾਫੀ ਦੇਰ ਹੋ ਗਏ ਮਿਲੀ ਸਨ, ਬਸ ਠੀਕ ਠਾਕ ਕਰਦੇ, ਬਹੁਤਾ ਬੋਲਦੇ ਵੀ ਨਹੀਂ ਸੀ, ਘੱਟ ਕਰ ਬਹੁਤ ਘੱਟ ਬੋਲਦੇ ਸੀ, ਬੜਾ ਪਿਆਰ ਕਰਦੇ ਹੁਣ ਤੇ ਤੇ ਬਸ ਪਰਮਾਤਮਾ ਦਾ ਮਿਲਣਾ ਹੀ ਘੱਟ ਸੀ।
ਹੂੰ। ਹੂੰ। ਮਤਲਬ ਕਿ ਇੱਕ ਪ੍ਰਧਾਨ ਉਸ ਵੇਲੇ ਕਿੱਦਾਂ ਦਾ ਮਹਿਸੂਸ ਹੁੰਦਾ ਸੀ? ਆ ਇਸ ਫੋਟੋ 'ਚ ਮੈਂ ਦੇਖ ਰਿਹਾ ਕਿ ਆ ਤੁਹਾਡੇ ਕੋਲ ਫੋਟੋ ਹੈ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਨ ਇਹ।
ਹਾਂਜੀ ਹਾਂਜੀ ਹਾਂ, ਇੱਥੇ ਜੀ ਫਗਵਾੜੇ ਆਏ ਸਨ ਇੱਕ ਵਾਰੀ, ਗਰੀਬ ਗਰੀਬਾਂ ਤੋਂ ਦਵਾਉਂਦੇ ਨੇ, ਸਰਦਾਰ ਜੀ ਕੋਲੋਂ ਦਵਾਉਂਦੇ।
ਤੇ ਅੱਛਾ ਜੀ। ਅੱਛਾ।
ਹਾਂਜੀ, ਉਦੋਂ ਗਏ ਸਨ, ਇਹ ਇਹ ਗਏ ਸਨ, ਆਪ ਸਰਦਾਰ ਜੀ ਗਏ ਸਨ।
ਤੇ ਜਦੋਂ ਅੱਛਾ, ਤੇ ਇਹ ਦੇਸ਼ ਦੇ ਜਦੋਂ ਪ੍ਰਧਾਨ ਮੰਤਰੀ ਸੀ, ਫਿਰ ਇੱਕ ਮਹਿਸੂਸ ਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੀ ਭੈਣ ਹਾਂ?
ਹਾਂਜੀ ਹਾਂ ਜੀ, ਬਿਲਕੁਲ ਜੀ, ਬਿਲਕੁਲ। ਅਸੀਂ ਦੋ ਵਾਰੀ ਸਹੁੰ ਚੁੱਕੀ ਨੇ, ਦੋ ਦੋਨੇ ਵਾਰੀ ਅਸੀਂ ਗਏ ਹਾਂ।
ਹੂੰ। ਹੂੰ।
ਸਾਰਾ ਪਰਮਾਤਮਾ ਠੀਕ ਠਾਕ ਹੀ।
ਤੇ ਤੇ ਅਹ, ਕਦੀ ਕੋਈ ਕੰਮ ਕਿਹਾ ਉਹਨਾਂ ਨੂੰ ਜਿਹੜਾ?
ਨਹੀਂ ਜੀ, ਕੰਮ ਵਾਲੇ ਪਾਸੇ ਤੇ ਜਾਂਦੇ ਬਿਲਕੁਲ ਹੀ। ਤੇ ਉਹ ਸਾਡੇ ਪਿਤਾ ਜੀ ਨੂੰ ਜਵਾਬ, ਪਿਤਾ ਜੀ ਬਹੁਤ ਕੰਮ, ਨਹੀਂ ਮੈਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਕੇ ਨਹੀਂ ਸੀ ਕਿਸੇ ਨੂੰ ਕਰਕੇ ਨਾ।
ਹੂੰ। ਮਤਲਬ ਮਤਲਬ ਕਿ ਇੱਕ ਵਾਰੀ ਹੁੰਦਾ ਹੈ ਨਾ, ਕਈ ਵਾਰੀ ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ ਕਿ ਤੁਸੀਂ ਤਾਂ ਪ੍ਰਧਾਨ ਮੰਤਰੀ ਦੀ ਭੈਣ ਹੋ, ਤੁਹਾਡਾ ਕੋਈ ਕੰਮ।
ਨਾ, ਨਹੀਂ ਜੀ, ਹਾਂਜੀ ਹਾਂਜੀ ਹਾਂਜੀ।
ਹੂੰ।
ਅਸੀਂ ਕਹਿ ਦਿੰਦੇ, ਡੈਡੀ ਸਾਡੇ ਕਹਿੰਦੇ, ਮੇਰਾ ਬੇਟਾ ਉਹ ਵੀ ਕਹਿ ਦਿੰਦਾ ਸੀ, ਉਹ ਤੇ ਨਹੀਂ ਹਾਂ।
ਲੇਕਿਨ ਉਹ ਸਿਫਾਰਿਸ਼ ਨਹੀਂ ਕਿਸੇ ਦੀ ਸੁਣਦੇ ਸਨ,
ਹਾਂ, ਨਾ ਨਾ, ਬਿਲਕੁਲ ਨਹੀਂ, ਬਿਲਕੁਲ।
ਚਾਹੇ ਭੈਣ ਹੈ ਚਾਹੇ ਭਰਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਲੇਕਿਨ ਸਦਾ ਉਹਨਾਂ ਨੇ ਨਿਆਂ ਦਾ ਹੀ ਤਰਾਜੂ ਫੜੀ ਰੱਖਿਆ।
ਬਿਲਕੁਲ ਜੀ, ਬਿਲਕੁਲ।
ਹੂੰ ਤੇ ਅੱਜ ਬੇਸ਼ੱਕ ਚਾਹੇ ਦੁਨੀਆ ਨਹੀਂ, ਕੋਈ ਇਦਾਂ ਦਾ ਤੁਹਾਨੂੰ ਲਮਹਾ ਯਾਦ ਹੈ ਕੋਈ ਬਚਪਨ ਦਾ, ਕੋਈ ਉਦੋਂ ਜਦੋਂ ਖਾਸ ਇੱਕ ਭੈਣ ਨੂੰ ਉਹਨਾਂ ਨੇ ਕੋਈ ਰੱਖੜੀ ਦਾ ਦਿਨ ਕੋਈ ਇਦਾਂ ਦਾ ਯਾਦ ਹੋਵੇ?
ਪਰਮਾਤਮਾ। ਇਹ ਉਹ ਭੇਜੀ ਦੀ ਹੈ, ਰੱਖੜੀ ਭੇਜੀ ਦੀ ਹੈ ਤਾਂ ਸਾਰਾ ਜ਼ਰੂਰ ਭੇਜੀ ਦੀ ਹੈ ਰੱਖੜੀ ਤੇ।
ਹੂੰ
ਤੇ ਵਾਹਿਗੁਰੂ ਬਾਬਾ ਠੀਕ ਠਾਕ ਰਹੇ, ਫੈਮਿਲੀ ਸਾਰੀ ਠੀਕ ਰਹੇ, ਫਿਰ ਬਸ ਤੇ ਜਿੱਦਾਂ ਕਿ ਪਿਆਰ ਨਾਲ ਸਾਰੇ ਰਹੇ।
ਹੂੰ
ਬਹੁਤ।
ਹੁਣ ਹੁਣ ਕਿੰਨੇ ਲੋਕ ਦਸਾਂ ਚੋਂ ਕਿੰਨੇ ਅ, ਅ,
ਕੰਵਰਜੀਤ ਸਿੰਘ ਆ ਜੀ, ਇਹ ਮੇਰੇ ਮਾਮਾ ਜੀ ਸੀਗੇ ਉਹ।
ਜੀ।
ਬਾਕੀ ਇਹ ਤੇ ਗੱਲ ਹੈ ਹੀ ਨਹੀਂ ਵੀ ਉਹ ਸਾਡੇ 'ਚ ਨਹੀਂ ਹੈਗੇ।
ਹੂੰ
ਉਹ ਹਮੇਸ਼ਾ ਹੀ ਆਪਣੇ ਕੰਮਾਂ ਕਰਕੇ, ਆਪਣੀਆਂ ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ, ਆਪਣੀ ਫੈਮਿਲੀ ਵਾਸਤੇ ਕੀਤਾ, ਉਹਨਾਂ ਕਰਕੇ ਉਹ ਹਮੇਸ਼ਾ ਹੀ ਸਾਡੇ ਵਿੱਚ ਵਸਦੇ ਰਹਿਣਗੇ।
ਜੀ। ਅ, ਮਨਮੋਹਨ ਸਿੰਘ ਦੀ ਜੇ ਅ, ਕੋਈ ਯਾਦ ਦੀ ਗੱਲ ਕਰੀਏ, ਲਾਸਟ ਮੁਲਾਕਾਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅ, ਤੁਹਾਡੇ ਪਰਿਵਾਰ ਨਾਲ ਸੰਬੰਧ ਸੀਗੇ, ਅੱਜ ਕੱਲ੍ਹ ਦੇ ਹਾਲਾਤ ਨੇ ਕਿ ਜਦੋਂ ਪ੍ਰਧਾਨ ਮੰਤਰੀ ਦੇ ਪਰਿਵਾਰ ਨਾਲ ਸੰਬੰਧ ਹੋਣ ਤਾਂ ਲੋਕ ਕਿਤੇ ਨਾ ਕਿਤੇ ਆਉਂਦੇ ਨੇ। ਕਿਸ ਤਰ੍ਹਾਂ ਦਾ ਰਿਹਾ ਤਜਰਬਾ? ਕਦੀ ਕਿਸੇ ਕੰਮ ਲਈ ਕਿਹਾ ਜਾਂ ਨਹੀਂ ਕਿਹਾ, ਕਿੱਦਾਂ ਦਾ ਰਿਸਪੌਂਸ ਸੀ ਉਹਨਾਂ ਦਾ?
ਲਾਸਟ ਜਿਹੜੀ ਸਾਡੀ ਅਹ, ਅਸੀਂ ਮਿਲੇ ਸੀ ਉਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਸਾਲ ਪਹਿਲੇ ਸਰਕਟ ਹਾਊਸ ਵਿੱਚ ਆਏ ਸੀ ਅੰਮ੍ਰਿਤਸਰ, ਅਤੇ ਸਾਰੀ ਫੈਮਿਲੀ ਉਹਨਾਂ ਨੇ ਇਕੱਠੇ ਹੀ ਉੱਥੇ ਸ- ਅੱਗੇ ਵੀ ਇੱਦਾਂ ਹੀ ਕਰਦੇ ਸੀ, ਜਦੋਂ ਆਉਂਦੇ ਸੀ ਅੰਮ੍ਰਿਤਸਰ ਸਰਕਟ ਹਾਊਸ ਵਿੱਚ ਸਾਰਿਆਂ ਨੂੰ ਸੱਦ ਲੈਂਦੇ ਸੀ ਅਤੇ ਸਾਰੀ ਫੈਮਿਲੀ ਉੱਥੇ ਹੀ ਮਿਲਦੀ ਸੀ ਉਹਨਾਂ ਨੂੰ।
ਹੂੰ, ਹੂੰ,
ਅਤੇ ਸਿਕਿਉਰਿਟੀ ਪਰਪਸ ਕਰਕੇ ਉਹ ਇੱਕ ਇੱਕ ਦੇ ਘਰ ਨਹੀਂ ਜਾ ਸਕਦੇ ਸੀ।
ਹੂੰ,
ਫੈਮਿਲੀ ਬਹੁਤ ਵੱਡੀ ਸੀ, ਕੋਈ ਜਲੰਧਰੋਂ ਆਉਂਦਾ ਸੀ, ਕੋਈ ਅਸੀਂ ਜਾਂਦੇ ਸੀ, ਕੋਈ ਅੰਮ੍ਰਿਤਸਰ ਤੋਂ ਆਉਂਦੇ ਸੀ। ਸੋ ਇਸੇ ਕਰਕੇ ਇੱਕੋ ਜਗ੍ਹਾ ਉਹ ਕਹਿੰਦੇ ਸੀ ਬੈਟਰ ਆ ਵੀ ਇੱਥੇ ਆ ਕੇ ਸਾਨੂੰ ਸਾਰੇ ਮਿਲ ਲਓ।
ਹੂੰ, ਹੂੰ,
ਅਤੇ ਬਾਕੀ ਜਿਹੜੀ ਲਾਸਟ ਗੱਲ ਹੋਈ ਸੀ ਉਹਨਾਂ ਨਾਲ ਡੇਢ ਦੋ ਸਾਲ ਪਹਿਲੇ ਹੋਈ ਸੀ।
ਹੂੰ,
ਅਤੇ ਪਹਿਲੇ ਤਾਂ ਉਹਨਾਂ ਦੇ ਫਾਦਰ ਦਾ ਜਦੋਂ ਅਹ, ਹੋਈ ਡਿਮਾਈਸ ਸਾਡੇ, ਅਤੇ ਉਦੋਂ ਉਹਨਾਂ ਨੇ ਥੋੜ੍ਹੀ ਆਪਣੀ ਕੰਡੋਲੈਂਸ ਦਿੱਤੀਆਂ ਸੀਗੀਆਂ।
ਹੂੰ, ਹੂੰ,
ਅਤੇ ਸਾਲ ਪਹਿਲੇ ਮੇਰੇ ਬੇਟੇ ਦੀ ਸ਼ਾਦੀ ਹੋਈ ਅਤੇ ਕੰਗਰੈਚੁਲੇਸ਼ਨ ਉਹਨਾਂ ਕੀਤੀ ਸੀ ਫੋਨ 'ਤੇ।
ਹੂੰ,
ਬ- ਅਹ ਆ ਤਾਂ ਸਕਦੇ ਨਹੀਂ ਸੀ ਉਹਨਾਂ ਨੂੰ ਫਿਜ਼ੀਕਲੀ ਕਰਕੇ ਕਰਕੇ ਤਿੰਨ ਚਾਰ ਬੰਦੇ ਉਠਾਉਂਦੇ ਸੀ ਉਹਨਾਂ ਨੂੰ।
ਹੂੰ, ਹੂੰ।
ਅਤੇ ਇਸੇ ਕਰਕੇ ਬਸ ਉਹੀ ਫੋਨ 'ਤੇ ਲਾਸਟ ਸਾਡੀ ਸਾਲ ਪਹਿਲੇ ਗੱਲ ਹੋਈ ਸੀ ਅਤੇ ਉਦੋਂ ਵੀ ਠੀਕ।
ਕੋਈ ਕੋਈ ਕਦੇ ਕੰਮ ਕਿਹਾ ਹੋਵੇ ਉਹਨਾਂ ਨੂੰ?
ਨਹੀਂ, ਕੰਮ ਕੋਈ ਨਹੀਂ ਕਿਹਾ ਅਸੀਂ, ਮਤਲਬ ਸਾਨੂੰ ਪਤਾ ਸੀ ਵੀ ਜਿਹੜਾ ਅਸੀਂ ਕੰਮ ਕਰਾਂ ਆਪਣੇ ਫਾਇਦੇ ਵਾਸਤੇ ਕਰਾਂਗੇ ਤਾਂ ਕਦੇ ਵੀ ਨਹੀਂ ਹੋਣਾ।
ਹੂੰ, ਹੂੰ,
ਹਾਂ, ਜੇ ਕੋਈ ਕਿਸੇ ਦਾ ਕੋਈ ਮੈਡੀਕਲ ਪਰਪਸ ਹੁੰਦਾ ਸੀ ਜਾਂ ਹੋਰ ਕਿਸੇ ਨੂੰ ਬਹੁਤ ਕੋਈ ਤਕਲੀਫ ਵਿੱਚ ਹੁੰਦਾ ਸੀ ਕੋਈ ਗਰੀਬ ਬੰਦਾ, ਅਤੇ ਉਹ ਫਿਰ ਪਿੱਛੇ ਨਹੀਂ ਹਟਦੇ ਸੀ, ਉਹ ਕਰਦੇ ਸੀ।
ਹੂੰ, ਹੂੰ, ਹੂੰ। ਆਖਰ ਦੇ ਵਿੱਚ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਹੈ ਪਰਿਵਾਰ ਵੱਲੋਂ?
ਪਰਿਵਾਰ ਵੱਲੋਂ ਇਹੀ ਹੈ ਵੀ ਜੋ ਉਹਨਾਂ ਨੇ ਸਾਨੂੰ ਮਾਰਗ ਦੱਸਿਆ, ਆਪਾਂ ਉਹਦੇ ਉੱਤੇ ਚੱਲ ਕੇ ਦਿਨ ਦੂਣੀ ਅਤੇ ਰਾਤ ਚੌਗਣੀ ਉੱਨਤੀ ਕਰੀਏ ਅਤੇ ਇਸੇ 'ਚ ਹੀ ਉਹ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਅਤੇ ਹਮੇਸ਼ਾ ਸਾਡੇ ਵਿੱਚ ਵਸਦੇ ਰਹਿਣਗੇ।
ਠੀਕ ਠੀਕ।
ਸਰ, ਤੁਸੀਂ ਅੱਜ ਪਰਿਵਾਰ ਦੇ ਨਾਲ ਜਿਹੜਾ ਕਿ ਦੁੱਖ ਸਾਂਝਾ ਕਰਨ ਆਏ ਕਿ ਸਾਡੇ ਜਿਹੜੇ ਕਿ ਮਾਨਵੀ ਪ੍ਰਧਾਨ ਮੰਤਰੀ ਜਿਹੜੇ ਕਿ ਉਹ ਕੱਲ੍ਹ ਉਹਨਾਂ ਦਾ ਨਿਧਨ ਹੋ ਗਿਆ ਵਾ। ਤੁਸੀਂ ਅੱਜ ਉਹਨਾਂ ਦੀ ਸਿਸਟਰ ਦੇ ਕੋਲ ਵੀ ਆਏ ਹੈ, ਪਰਿਵਾਰ ਦੇ ਕੋਲ ਇੱਕ ਦੁੱਖ ਸਾਂਝਾ ਕਰਨ ਆਏ। ਕਿੱਦਾਂ ਦੇ ਮਤਲਬ ਕਿ ਕਹਿ ਲਓ ਕਿ ਪਰਿਵਾਰ ਦੇ ਨਾਲ ਤੁਸੀਂ ਇਸ ਸਾਂਝ
ਦੇਖੋ, ਇਹ ਇਕੱਲਾ ਇਸ ਪਰਿਵਾਰ ਨੂੰ ਨਹੀਂ, ਇਹ ਸਕੇ ਭੈਣ ਨੇ ਤੇ ਦਸ ਭੈਣ ਭਰਾ ਸੀ ਤੇ ਇਹ ਉਹਨਾਂ ਦੀ ਭੈਣ। ਇਹ ਇਕੱਲਾ ਦੇਸ਼ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਇਕੱਲਾ ਪਰਿਵਾਰ ਲਈ ਨਹੀਂ, ਸਾਰਾ ਦੇਸ਼ ਸੋਗਵਾਰ ਹੈ। ਉਹ ਜਿਹੜਾ ਵੀ ਮਾੜੀ ਮੋਟੀ ਵੀ ਸੋਝੀ ਰੱਖਦਾ ਕਿ ਦੇਸ਼ ਦੀ ਅੱਜ ਤੋਂ ਚਾਰ ਦਹਾਕੇ ਪਹਿਲਾਂ ਕੀ ਹਾਲਤ ਸੀ ਫਾਈਨਾਂਸ਼ੀਅਲ, ਉਹਨੂੰ ਇੱਥੇ ਲਿਆਉਣ ਵਾਲੇ ਕੀ ਉਦਮ ਉਹਨਾਂ ਨੇ ਕੀਤੇ, ਜਿਹਨੂੰ ਮਾੜੀ ਮੋਟੀ ਵੀ ਇਸ ਬਾਰੇ ਸੋਝੀ ਆ, ਉਹ ਅੱਜ ਦੇ ਜਿਹੜੇ ਜੋ ਘਾਟਾ ਪਿਆ ਇਹਦੇ ਤੋਂ ਬਹੁਤ ਹੀ ਜਾਣੀ ਜਿਹੜਾ ਹੈਗਾ ਚਿੰਤਤ ਹੈ ਔਰ ਉਹ ਜਿਹੜਾ ਹੈ ਸੋਗ ਵਿੱਚ। ਮੈਂ ਆਪਣੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਦੂਸਰੀ ਗੱਲ ਇਹ ਹੈ ਕਿ ਉਹ ਇੱਕ ਚਾਨਣ ਮਨਾਰੇ ਵੀ ਨੇ, ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਇੰਨੇ ਦਸ ਦਸ ਭੈਣ ਭਰਾ ਹੋਣ ਦੇ ਬਾਵਜੂਦ, ਪਾਕਿਸਤਾਨ ਤੋਂ ਉੱਜੜ ਕੇ ਆਉਣ ਦੇ ਬਾਵਜੂਦ, ਜਦੋਂ ਆਪਣੇ ਤਿੰਨ ਕੱਪੜਿਆਂ 'ਚ ਵੀ ਨਹੀਂ ਇੱਥੇ ਲੋਕ ਇੰਡੀਆ ਦੇ ਵਿੱਚ ਪਹੁੰਚੇ, ਉਦੋਂ ਆ ਕੇ ਜਿਹੜੀ ਪੜ੍ਹਾਈ, ਜਾਣੀ ਪੜ੍ਹਾਈ ਇੱਕ ਐਜੂਕੇਸ਼ਨ ਏਡੀ ਤਾਕਤ ਆ ਜਿਹਦੇ ਨਾਲ ਬੰਦਾ ਜੋ ਵੀ ਸੋਚੇ ਉਹ ਕਰ ਸਕਦਾ। ਉਹਦੀ ਇੱਕ ਜੀਂਦੀ ਜਾਗਦੀ ਮਿਸਾਲ ਸਰਦਾਰ ਮਨਮੋਹਨ ਸਿੰਘ ਸਨ। ਔਰ ਸਾਨੂੰ ਸਾਡੀ ਜਿਹੜੀ ਜਨਰੇਸ਼ਨ ਆ ਜਿਹੜੀ ਬਾਹਰ ਭੱਜੀ ਜਾ ਰਹੀ ਹੈ, ਉਹਨੂੰ ਉਹਨਾਂ ਤੋਂ ਵੀ ਸੇਧ ਲੈਣੀ ਚਾਹੀਦੀ ਕਿ ਜੇ ਤੁਹਾਡੇ ਵਿੱਚ ਕੋਈ ਕਾਬਲੀਅਤ ਹੈ, ਤੁਸੀਂ ਤੁਹਾਡੇ ਤੁਸੀਂ ਲਗਨ ਨਾਲ ਉਹਦੇ ਮਗਰ ਲੱਗੇ ਰਹੋ।